ਕਾਂਗਰਸੀ ਵਿਧਾਇਕ ਦੇ ਘਰ ਵਿਛ ਗਏ ਨੇ ਸੱਥਰ, ਇਕਲੌਤੇ ਬੇਟੇ ਨੇ ਕਰ ਲਈ ਹੈ ਖੁਦਕੁਸ਼ੀ ਤੇ ਸਰਕਾਰੀ ਰਹਾਇਸ਼ ਤੇ ਫੰਦੇ ਦੇ ਨਾਲ ਲਟਕਦੀ ਹੋਈ ਮਿਲੀ ਹੈ ਲਾਸ਼। ਜੀ ਹਾਂ, ਬਿਹਾਰ ਦੇ ਕਾਂਗਰਸ ਵਿਧਾਇਕ ਡਾਕਟਰ ਸ਼ਕੀਲ ਅਹਿਮਦ ਖਾਨ ਦੇ ਘਰ ਸੱਥਰ ਵਿਛ ਗਏ ਨੇ। ਉਹਨਾਂ ਦੇ ਇਕਲੌਤੇ ਬੇਟੇ ਅਯਾਨ ਖਾਨ ਨੇ ਖੁਦਕੁਸ਼ੀ ਕਰ ਲਈ ਹੈ ਤੇ ਉਸ ਦੀ ਲਾਸ਼ ਸਰਕਾਰੀ ਰਹਾਇਸ਼ ਤੇ ਫੰਦੇ ਦੇ ਨਾਲ ਲਟਕਦੀ ਹੋਈ ਮਿਲੀ ਹੈ। ਇਹ ਸਾਰੀ ਜਾਣਕਾਰੀ ਸੰਸਦ ਮੈਂਬਰ ਪੱਪੂ ਯਾਦਵ ਹੋਰਾਂ ਨੇ ਦਿੱਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਪਰਮ ਮਿੱਤਰ ਤੇ ਬਹੁਤ ਵੱਡੇ ਨੇਤਾ ਡਾਕਟਰ ਸ਼ਕੀਲ ਅਹਿਮਦ ਖਾਨ ਦੇ ਘਰ ਸੱਥਰ ਵਿਛ ਗਏ ਨੇ। ਉਹਨਾਂ ਦੇ ਇਕਲੌਤੇ ਬੇਟੇ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸ ਦਈਏ ਕਿ ਅਯਾਨ ਖਾਨ ਦੀ ਉਮਰ 17 ਸਾਲ ਦੱਸੀ ਜਾ ਰਹੀ ਹੈ ਤੇ ਉਸ ਨੇ ਸਰਕਾਰੀ ਰਿਹਾਇਸ਼ ਤੇ ਸੁਸਾਈਡ ਕਰ ਲਿਆ ਹੈ, ਖੁਦਕੁਸ਼ੀ ਕਰ ਲਈ ਹੈ। ਦੱਸ ਦਈਏ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਕਮਰੇ ਦੇ ਵਿੱਚ ਜਦੋਂ ਸ਼ਾਮ ਪਈ, ਉਸ ਤੋਂ ਬਾਅਦ ਖਾਣਾ ਖਾਣ ਤੋਂ ਬਾਅਦ ਉਹ ਸੌਣ ਲਈ ਚਲੇ ਗਏ ਸਨ, ਪਰੰਤੂ ਜਦੋਂ ਉਹ ਸਵੇਰੇ ਉੱਠ ਕੇ ਬਾਹਰ ਨਹੀਂ ਆਏ ਤਾਂ ਜਿਹੜੇ ਉੱਥੇ ਹੋਰ ਲੋਕ ਸ਼ਾਮਿਲ ਸਨ, ਉਹਨਾਂ ਨੇ ਕਮਰੇ ਦੇ ਵਿੱਚ ਜਾ ਕੇ ਦੇਖਿਆ ਤਾਂ ਜਿਹੜੀ ਅਯਾਨ ਖਾਨ ਦਾ ਜਿਹੜਾ ਲਾਸ਼ ਹੈ, ਉਹ ਪੱਖੇ ਦੇ ਨਾਲ ਲਟਕਦੀ ਹੋਈ ਮਿਲੀ ਹੈ। ਤਾਂ ਤੁਰੰਤ ਹੀ ਪੁਲਿਸ ਨੂੰ ਇਸ ਸਬੰਧ ਦੇ ਵਿੱਚ ਸੂਚਨਾ ਦਿੱਤੀ ਗਈ ਤਾਂ ਪੁਲਿਸ ਵੀ ਮੌਕੇ ਤੇ ਹੀ ਪਹੁੰਚ ਗਈ ਹੈ। ਇੱਥੇ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅਯਾਨ ਖਾਨ ਦੇ ਬਿਹੇਵ ਦੇ ਵਿੱਚ, ਉਸ ਦੇ ਵਰਤਾਵ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਤਬਦੀਲੀ ਨਹੀਂ ਦੇਖੀ ਗਈ ਕਿ ਆਖਿਰ ਉਸਨੇ ਅਜਿਹਾ ਕਿਉਂ ਕੀਤਾ। ਇਹ ਤਾਂ ਅਜੇ ਜਾਂਚ ਦਾ ਵਿਸ਼ਾ ਹੈ। ਦੱਸ ਦਈਏ ਕਿ ਜਿਹੜੇ ਵਿਧਾਇਕ ਨੇ ਡਾਕਟਰ ਸ਼ਕੀਲ ਅਹਿਮਦ ਖਾਨ, ਇਸ ਵੇਲੇ ਗੁਜਰਾਤ ਦੇ ਵਿੱਚ ਨੇ। ਜਦੋਂ ਉਹਨਾਂ ਨੂੰ ਇਹ ਸੂਚਨਾ ਮਿਲੀ ਤਾਂ ਉਹ ਤੁਰੰਤ ਆਪਣੀ ਰਿਹਾਇਸ਼ ਦੇ ਵੱਲ ਚੱਲ ਪਏ ਨੇ। ਉਹਨਾਂ ਦੇ ਪਰਿਵਾਰਕ ਮੈਂਬਰ ਇਸ ਵੇਲੇ ਡੂੰਘੇ ਦੁੱਖ ਦੇ ਵਿੱਚ ਨੇ ਤੇ ਪੱਪੂ ਯਾਦਵ ਹੋਰਾਂ ਨੇ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦਾ ਦੁੱਖ ਦੇ ਵਿੱਚ ਉਹਨਾਂ ਦੇ ਨਾਲ ਉਹ ਸ਼ਰੀਕ ਹੋਏ ਨੇ। ਉਹਨਾਂ ਨੇ ਦੱਸਿਆ ਹੈ ਕਿ ਡਾਕਟਰ ਸ਼ਕੀਲ ਅਹਿਮਦ ਖਾਨ ਉਹਨਾਂ ਦੇ ਪਰਮ ਮਿੱਤਰ ਨੇ ਤੇ ਇੱਕ ਬਹੁਤ ਵੱਡੇ ਨੇਤਾ ਵੀ ਨੇ। ਇਸ ਵੇਲੇ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਪਰਿਵਾਰਿਕ ਮੈਂਬਰਾਂ ਦਾ ਰੋਂਦਿਆਂ ਦਾ ਹਾਲ ਨਹੀਂ ਦੇਖਿਆ ਜਾ ਰਿਹਾ। ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਹਾਲ ਹੀ ਦੇ ਵਿੱਚ ਰਾਹੁਲ ਗਾਂਧੀ ਪਟਿਆਲਾ ਦੇ ਵਿੱਚ ਆਏ ਸਨ, ਉਦੋਂ ਡਾਕਟਰ ਸ਼ਕੀਲ ਅਹਿਮਦ ਖਾਨ ਹੋਰਾਂ ਨੇ ਆਪਣੇ ਬੇਟੇ ਅਯਾਨ ਖਾਨ ਨੂੰ ਉਹਨਾਂ ਦੇ ਨਾਲ ਮਿਲਵਾਇਆ ਸੀ। ਉਸ ਵੇਲੇ ਅਯਾਨ ਖਾਨ ਨੇ ਰਾਹੁਲ ਗਾਂਧੀ ਹੋਰਾਂ ਨੂੰ ਕੁਝ ਡਾਕੂਮੈਂਟਸ, ਕੁਝ ਦਸਤਾਵੇਜ਼ ਵੀ ਦਿੱਤੇ ਸਨ। ਉਸ ਵੇਲੇ ਉਹਨਾਂ ਦੇ ਵਿੱਚ ਇੱਕ ਵਧੀਆ ਮੀਟਿੰਗ ਹੋਈ ਸੀ ਤੇ ਇਸ ਵੇਲੇ ਇਹ ਦੁੱਖ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਕਾਂਗਰਸੀ ਵਿਧਾਇਕ ਜਿਹੜੇ ਕਿ ਬਿਹਾਰ ਤੋਂ ਨੇ, ਡਾਕਟਰ ਸ਼ਕੀਲ ਅਹਿਮਦ ਖਾਨ ਹੋਰਾਂ ਦੇ ਬੇਟੇ ਅਯਾਨ ਖਾਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਉਹਨਾਂ ਨੇ ਸੁਸਾਈਡ ਕਰ ਲਿਆ। ਇਸ ਵੇਲੇ ਬਹੁਤ ਸਾਰੇ ਵੱਡੇ ਜਿਹੜੇ ਨੇਤਾ ਨੇ, ਹੋਰ ਵੀ ਉਹਨਾਂ ਦੇ ਰਿਸ਼ਤੇਦਾਰ, ਜਿੰਨੇ ਵੀ ਜਾਣਕਾਰ ਨੇ, ਉਹਨਾਂ ਦੇ ਘਰ ਪਹੁੰਚ ਰਹੇ ਨੇ ਤਾਂ ਕਿ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋ ਸਕਣ। ਹਾਲਾਂਕਿ ਅਯਾਨ ਖਾਨ ਦੇ ਵੱਲੋਂ ਕੋਈ ਵੀ ਅਜਿਹੀ ਗੱਲ ਕਿਸੇ ਵੀ ਵੇਲੇ ਸਾਹਮਣੇ ਨਹੀਂ ਸੀ ਆਈ ਕਿ ਉਸ ਨੂੰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਹੈ, ਕੋਈ ਉਸ ਨੂੰ ਤੰਗ ਕਰ ਰਿਹਾ ਜਾਂ ਫਿਰ ਕਿਸੇ ਵੀ ਪ੍ਰਕਾਰ ਦਾ ਕੋਈ ਉਸ ਤੇ ਮਾਨਸਿਕ ਦਬਾਅ ਹੈ। ਐਸੀ ਕੋਈ ਵੀ ਗੱਲ ਕਦੀ ਵੀ ਸਾਹਮਣੇ ਨਹੀਂ ਸੀ ਆਈ ਤੇ ਇਹ ਜਿਹੜਾ ਕਦਮ ਉਸਨੇ ਉਠਾਇਆ, ਇਹ ਅਚਾਨਕ ਹੀ ਉਠਾ ਲਿਆ। ਉੱਥੇ ਜਿਹੜੇ ਪਰਿਵਾਰਿਕ ਮੈਂਬਰ ਨੇ ਜਾਂ ਫਿਰ ਹੋਰ ਵੀ ਜਿਹੜੇ ਲੋਕ ਉੱਥੇ ਸ਼ਾਮਿਲ ਨੇ, ਉਹਨਾਂ ਦਾ ਕਹਿਣਾ ਹੈ ਕਿ ਉਸਦੇ ਜਿਹੜੇ ਬਿਹੇਵ ਦੇ ਵਿੱਚ, ਉਸਦੇ ਵਿਹਾਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਤਬਦੀਲੀ ਨਹੀਂ ਸੀ। ਉਸਨੇ ਜਿਹੜਾ ਇਹ ਕਦਮ ਉਠਾਇਆ ਹੈ, ਇਹ ਬੜਾ ਹੀ ਹੈਰਾਨ ਕਰ ਦੇਣ ਵਾਲਾ ਹੈ। ਹਾਲਾਂਕਿ ਜਾਂਚ ਤੋਂ ਬਾਅਦ ਇਹ ਗੱਲ ਸਾਹਮਣੇ ਆ ਜਾਵੇਗੀ ਕਿ ਆਖਿਰ ਉਸਨੇ ਇਹ ਅਜਿਹਾ ਕਦਮ ਕਿਉਂ ਉਠਾਇਆ। ਸੋ ਇਸ ਵੇਲੇ ਦੀ ਇਹ ਬੜੀ ਦੁੱਖ ਭਰੀ ਖਬਰ ਆ ਰਹੀ ਹੈ ਕਿ ਡਾਕਟਰ ਸ਼ਕੀਲ ਅਹਿਮਦ ਖਾਨ ਹੋਰਾਂ ਦੇ ਬੇਟੇ ਅਯਾਨ ਖਾਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ, ਉਸਨੇ ਖੁਦਕੁਸ਼ੀ ਕਰ ਲਈ ਹੈ।